ਲੁਧਿਆਣਾ ਦੇ ਵਿੱਚ Land Mafia ਲਗਾਤਾਰ ਸਰਗਰਮ ਨਜ਼ਰ ਆ ਰਿਹਾ ਹੈ। ਬੀਤੇ ਦਿਨ ਹੀ ਲੁਧਿਆਣਾ ਦੇ ਵਿੱਚ ਰਘੂਨਾਥ ਇਨਕਲੇਵ ਦੇ ਵਿੱਚ ਇੱਕ ਕਮਿਊਨਿਟੀ ਸੈਂਟਰ ਦੀ ਜਗ੍ਹਾ ਤੇ Land Mafia ਦੇ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਕੁਝ ਹੱਦ ਤੱਕ ਕਬਜ਼ਾ ਕਰ ਵੀ ਲਿਆ ਸੀ। ਆਪਣੇ ਬੰਦੇ ਬੁਲਾ ਕੇ ਉੱਥੇ ਆਪਣੀਆਂ ਦੀਵਾਰਾਂ ਖੜੀਆਂ ਕਰਕੇ ਆਪਣਾ ਗੇਟ ਵੀ ਲਗਾ ਦਿੱਤਾ ਸੀ। ਪਰ ਬਾਅਦ ਦੇ ਵਿੱਚ ਜਦੋਂ ਰਘੂਨਾਥ ਇਨਕਲੇਵ ਦੇ ਨਿਵਾਸੀਆਂ ਨੇ ਵਿਰੋਧ ਜਤਾਉਣਾ ਸ਼ੁਰੂ ਕੀਤਾ ਤਾਂ ਉਹਨਾਂ ਨੇ ਮੰਤਰੀ Sanjeev Arora ਦੇ ਨਾਲ ਸੰਪਰਕ ਬਣਾਇਆ। ਮੰਤਰੀ Sanjeev Arora ਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਸ ਤਰੀਕੇ ਦੇ ਨਾਲ ਰਘੂਨਾਥ ਇਨਕਲੇਵ ਦੇ ਵਿੱਚ ਕਮਿਊਨਿਟੀ ਸੈਂਟਰ ਦੀ ਥਾਂ ਤੇ ਆ ਕੇ Land Mafia ਦੇ ਵੱਲੋਂ ਕਬਜ਼ਾ ਕੀਤਾ ਜਾ ਰਿਹਾ। ਤਾਂ ਤੁਰੰਤ ਐਕਸ਼ਨ ਦੇ ਵਿੱਚ ਆ ਕੇ Sanjeev Arora ਨੇ ਉਸ ਕਬਜ਼ਾਧਾਰੀਆਂ ਤੋਂ ਜਗ੍ਹਾ ਛੁਡਵਾ ਕੇ ਰੈਜ਼ੀਡੈਂਟਸ ਨੂੰ ਸੌਂਪ ਦਿੱਤੀ, ਜਿਸ ਤੋਂ ਬਾਅਦ ਰਘੂਨਾਥ ਇਨਕਲੇਵ ਦੇ ਨਿਵਾਸੀ ਮੰਤਰੀ Sanjeev Arora ਦਾ ਧੰਨਵਾਦ ਵੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੰਤਰੀ Sanjeev Arora ਨੇ ਉਹਨਾਂ ਨੂੰ ਜਗ੍ਹਾ ਵਾਪਸ ਦਵਾਈ ਹੈ ਅਤੇ Land Mafia ਨੂੰ ਉੱਥੋਂ ਕੱਢਿਆ। ਨਾਲ ਹੀ ਉਹਨਾਂ ਨੇ ਮੰਤਰੀ Sanjeev Arora ਨੂੰ ਅਪੀਲ ਵੀ ਕੀਤੀ ਹੈ ਕਿ ਉਹ ਜ਼ਮੀਨ ਜਿਹੜੀ ਹੈ ਲੀਗਲ ਤੌਰ ਤੇ ਨਿਵਾਸੀਆਂ ਨੂੰ ਦੇ ਦਿੱਤੀ ਜਾਵੇ। ਹੋਰ ਕੀ ਕਹਿਣਾ ਸੀ ਨਿਵਾਸੀਆਂ ਦਾ, ਉਹ ਵੀ ਤੁਸੀਂ ਸੁਣ ਲਓ। Bureau report, Janhetaishi.
ਹਾਂਜੀ ਸਰ, ਕੀ ਮਾਮਲਾ ਤੇ ਕੀ ਨਾਮ ਹੈ ਜੀ, ਕੀ ਹੈ?
ਇਹ ਜੀ ਰਘੁਨਾਥ ਇਨਕਲੇਵ ਕਲੋਨੀ ਦੇ ਅਸੀਂ ਰੈਜ਼ੀਡੈਂਟ ਹੈ। ਇਹ ਸਾਡਾ ਏਰੀਆ। ਇਹ ਜਿਹੜੀ ਜਗ੍ਹਾ ਪਿੱਛੇ ਦੇਖ ਰਹੇ ਹੋ, ਇਹ ਕਮਿਊਨਿਟੀ ਸੈਂਟਰ ਹੈ ਸਾਡੇ ਏਰੀਆ ਦਾ। ਜਿਹੜਾ ਇਹ ਕਨਾਲ ਰੋਡ ਤੇ, ਨਹਿਰ ਵਾਲੀ ਰੋਡ ਤੇ, ਸਾਊਥ ਸਿਟੀ ਵਾਲੀ ਰੋਡ ਤੇ, ਬਿਲਕੁਲ ਪੁਲਿਸ ਚੌਂਕੀ ਦੇ ਨਾਲ।
ਇਹ ਕਿਹੜੀ ਜਗ੍ਹਾ ਤੇ ਪੈਂਦੀ ਹੈ ਜੀ? ਅੱਛਾ ਜੀ।
ਇਹ ਜਿਹੜੀ ਸਾਡੀ ਪਿੱਛੇ ਵਾਲੀ ਜਗ੍ਹਾ ਦਿਖਾ ਰਹੇ ਹਾਂ, ਇਹ ਕਮਿਊਨਿਟੀ ਸੈਂਟਰ ਹੈ। ਸਾਡੇ ਕੋਲ ਇਹਦਾ ਨਕਸ਼ਾ ਹੈ, ਜਿਹਦੇ 'ਚ ਜਦੋਂ ਪਾਸ ਹੋਈ ਸੀ ਕਲੋਨੀ, ਉਹਦੇ 'ਚ ਕਮਿਊਨਿਟੀ ਸੈਂਟਰ ਦਿਖਾਇਆ ਗਿਆ ਸੀ।
ਅੱਛਾ ਜੀ।
ਇਹਦੇ ਤੇ ਸਾਡਾ ਗੇਟ ਲੱਗਿਆ ਸੀ, ਸਾਡੀ ਦੀਵਾਰ ਹੋਈ ਸੀ। ਕੁਝ ਲੋਕਾਂ ਨੇ, ਜਿਹੜੇ ਕਿ Land Mafia ਮੰਨ ਕੇ ਚੱਲੋ, ਉਹਨਾਂ ਨੇ ਅੰਦਰੋਂ ਡਿਪਾਰਟਮੈਂਟ, ਨਾਮ ਨਹੀਂ ਸਾਨੂੰ ਪਤਾ, ਸਾਡੇ ਸਾਹਮਣੇ ਤਾਂ ਕੋਈ ਆਇਆ ਨਹੀਂ, ਕਿਉਂਕਿ ਉਹਨਾਂ ਦੇ ਕੱਲ੍ਹ 40-50 ਬੰਦੇ ਇਕੱਠੇ ਹੋ ਕੇ ਆਏ।
ਉਹ ਕੌਣ ਨੇ Land Mafia ਕੀ?
ਉਹਨਾਂ ਨੇ ਸਾਰਾ ਤੋੜ ਤੋੜ ਕੇ ਦੀਵਾਰਾਂ, ਆਪਣੀ ਦੀਵਾਰ ਕਰਕੇ, ਆਪਣਾ ਗੇਟ ਲਾ ਕੇ, ਆਪਣਾ ਨਾਮ ਨੂਮ ਲਿਖਵਾ ਲਿਆ ਹੈ।
ਇਹ ਕਿਉਂ, ਜੇ ਜਗ੍ਹਾ ਤੁਹਾਡੀ ਸੀ ਤੇ ਉਹ ਕਾਹਤੋਂ ਕਰ ਗਏ ਇੱਦਾਂ?
ਉਹ ਹੋ ਸਕਦਾ ਕਿ ਉਹਨਾਂ ਨੇ ਡਿਪਾਰਟਮੈਂਟ ਦੇ ਵਿੱਚ ਜਾਂ ਕਾਰਪੋਰੇਸ਼ਨ ਨਾਲ ਕੋਈ ਸੈਟਿੰਗ ਕੀਤੀ ਹੋਵੇ। ਜਗ੍ਹਾ ਸਾਡੀ ਹੈ, ਉਹ ਅੱਜ ਵੀ ਸਾਡੇ ਨਕਸ਼ਾ ਬੋਲਦਾ ਕਿ ਸਾਡੀ। ਫਿਰ ਅਸੀਂ ਆਪਣੇ ਜਿਹੜੇ ਮੰਤਰੀ ਬਣੇ ਨੇ ਹੁਣੇ ਸਾਡੇ ਏਰੀਆ ਦੇ ਐਮਐਲਏ Sanjeev Arora ਜੀ ਨੂੰ ਅਪਰੋਚ ਕੀਤਾ। ਉਹਨਾਂ ਨੇ ਬੜੀ ਮਿਹਰਬਾਨੀ ਕੀਤੀ, ਸਾਡੀ ਜਗ੍ਹਾ ਵਾਪਸ ਉਹਨਾਂ ਤੋਂ ਛੁਡਵਾ ਕੇ ਸਾਨੂੰ ਹੈਂਡਓਵਰ ਕਰ। ਹੁਣ ਅਸੀਂ ਅਰੋੜਾ ਜੀ ਨੂੰ ਹੋਰ ਰਿਕੁਐਸਟ ਕਰਾਂਗੇ ਵੀ ਇਹਨੂੰ ਲੀਗਲੀ ਸਾਨੂੰ ਹੈਂਡਓਵਰ ਕਰੋ, ਤਾਂ ਕਿ ਅਸੀਂ ਇੱਥੇ ਡਿਵੈਲਪਮੈਂਟ ਕਰਕੇ ਕੋਈ ਕਮਿਊਨਿਟੀ ਸੈਂਟਰ ਬਣਾ।
ਹੋਰ ਕੀ ਮੰਗ ਕਰਦੇ ਹੋ ਤੁਸੀਂ?
ਸਾਡੇ ਏਰੀਏ 'ਚ ਜੀ, ਸਾਡੇ ਜਿਹੜੀ ਬਾਕੀ ਜਗ੍ਹਾ ਹੈ, ਇਹ ਸਾਡਾ ਅਸੀਂ ਪਾਰਟ ਏ 'ਚ ਖੜ੍ਹੇ ਹਾਂ। ਇਹਦੇ ਨਾਲ ਐਡਜੋਇਨਿੰਗ ਸਾਡਾ ਪਾਰਟ ਬੀ ਹੈ। ਉਹਦੇ 'ਚ ਸਾਡਾ 8200 ਗਜ ਜਗ੍ਹਾ ਸਾਡਾ ਏਰੀਆ ਦਾ ਪਾਰਕ ਵੀ ਹੈ, ਜਿਹਦੇ 'ਚ ਅਗੇਨ ਜਿਹੜੇ ਪੁਰਾਣੇ ਲੈਂਡਲੋਰਡਾਂ ਨੇ, ਉਹਨਾਂ ਨੇ ਕਬਜ਼ਾ ਕੀਤਾ ਹੋਇਆ on the basis of land record, ਜਦਕਿ ਜਿਹੜਾ ਕਲੋਨੀ ਦਾ ਨਕਸ਼ਾ ਉਹਦੇ 'ਚ ਉਹ ਪਾਰਕ ਹੈਗਾ। ਤੇ ਉਹਦੇ ਲਈ ਅਸੀਂ ਆਲਰੇਡੀ ਹੁਣ ਕੋਰਟ 'ਚ ਹੈਗੇ ਆ। ਤੇ ਅਸੀਂ ਅਰੋੜਾ ਜੀ ਨੂੰ ਉਹਦੇ ਲਈ ਵੀ ਕਿਹਾ ਸੀਗਾ, ਤਾਂ ਅਰੋੜਾ ਜੀ ਦਾ ਇਹ ਕਹਿਣਾ ਹੀ ਸੀਗਾ ਕਿ ਕੇਸ ਸਬ ਜੁਡਾਈਸ ਹੈ, ਮੈਂ ਇਹਦੇ 'ਚ ਨਹੀਂ ਕੁਛ ਕਰ ਸਕਦਾ, ਲੈਟ ਕੋਰਟ ਡਿਸਾਈਡ। ਪਰ ਇਹ ਪਾਰਟ ਦੀ ਜਿਹੜੀ ਜਗ੍ਹਾ ਹੈ ਸਾਡੀ ਇੱਥੋਂ ਤੋਂ ਲੈ ਕੇ ਨਹਿਰ ਦੇ ਨਾਲ ਜਿੰਨੀ ਜਗ੍ਹਾ ਲੱਗਦੀ ਹੈ, ਗੜਵਾਸੂ ਤੋਂ ਬਾਅਦ ਪਹਿਲੀ ਜਗ੍ਹਾ ਹੈਗੀ ਸਾਡੀ ਟਿਊਬਵੈੱਲ ਦੀ। ਉਸ ਤੋਂ ਬਾਅਦ ਆ ਜਿਹੜੇ ਭਈਆ ਕੁਆਟਰ ਬਣੇ ਹੋਏ ਆ, ਇੱਥੇ ਆ ਬੈਠੇ ਆ, ਇਹ ਵੀ ਬੰਦੇ ਨਜਾਇਜ਼ ਹੀ ਬੈਠੇ ਆ। ਇਹ ਵੀ ਸਾਡੀ ਗ੍ਰੀਨ ਬੈਲਟ ਦਾ ਪਾਰਟ ਆ। ਤੇ ਅਸੀਂ ਤਾਂ ਹੁਣ ਅਰੋੜਾ ਜੀ ਨੂੰ ਅਸੀਂ ਵੀ ਹੁਣ ਦੁਬਾਰਾ ਫਿਰ ਮਿਲਣਾ ਹੈ।
ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਬਹੁਤ thanks ਕਰਨਾ ਹੈ, ਅਸੀਂ ਬੜਾ ਆਭਾਰ ਵਿਅਕਤ ਕਰਨਾ ਹੈ ਕਿ ਉਹਨਾਂ ਨੇ ਸਾਡਾ ਇਹ ਜਿਹੜੀ ਇੱਕ ਅਟੈਂਪਟ ਸੀਗੀ, ਉਹਨੂੰ ਫੇਲ ਕਰਤਾ ਉਹਨਾਂ ਨੇ ਦੀਵਾਰ ਗਿਰਾ ਕੇ। ਬਾਕੀ ਅਸੀਂ ਉਹਨਾਂ ਕੋਲ ਫਰਦਰ ਰਿਕੁਐਸਟ ਸਾਡੀ ਇਹ ਹੋਣੀ ਹੈ ਕਿ ਜਿਹੜੀਆਂ ਵੀ ਸਾਡੀਆਂ ਜਗ੍ਹਾ ਕਾਮਨ ਫੈਸਿਲਿਟੀ ਦੇ ਲਈ ਛੱਡੀਆਂ ਗਈਆਂ, ਇਹਨੂੰ ਕਾਰਪੋਰੇਸ਼ਨ ਦੇ ਸਪੁਰਦ ਕਰਕੇ ਇਹਦੀ ਡਿਵੈਲਪਮੈਂਟ ਕਰਵਾਈ ਜਾਏ ਤਾਂ ਕਿ ਇਲਾਕਾ ਨਿਵਾਸੀ ਉਹ ਤੋਂ ਸਾਰਿਆਂ ਤੋਂ ਉਹਦਾ ਬੈਨੀਫਿਟ ਲੈ ਸਕਣ।
ਬੈਨੀਫਿਟ ਲੈ ਸਕਣ।
ਲੁਧਿਆਣਾ ਦੇ ਵਿੱਚ Land Mafia ਲਗਾਤਾਰ